ਤੁਹਾਡੀਆਂ ਸਿੱਲੀਆਂ ਜਿਹੀਆਂ ਤਾੜੀਆਂ ਜਿਹੜੀਆਂ, ਇਹ ਮੁਸਕਰਾਉਣਾ, ਇਹ ਤੁਹਾਡੀ ਮੁਹੱਬਤ ਜਿਹੜੀ ਹੈ, ਏਦਾਂ ਹੀ ਬਰਕਰਾਰ ਰਵੇ, ਮੇਰੇ ਲਈ ਬਹੁਤ ਜ਼ਿਆਦਾ ਸ਼ੁਕਰਾਨਾ ਹੈ। ਤੇ ਬਾਬਾ ਜੀ, ਹੁਕਮ ਕੀ ਹੈ? ਜਦੋਂ ਤੁਹਾਡਾ ਹੁਕਮ ਹੋ ਗਿਆ, ਫਿਰ ਉਹ ਕਰਦੇ ਆਂ। ਇੱਕ ਸੂਫੀ ਗੱਲ ਕਹਿ ਕੇ ਚਲੀਏ, ਚਲੀ ਜਾਈਏ ਹਲੇ। ਆਹਾ ਹਾ। ਸੋ ਇੱਕ ਦੋ ਫਰਮਾਇਸ਼ਾਂ ਨੇ ਤੁਹਾਡੇ ਸੰਗਤਾਂ ਚੋਂ, ਹੱਥ ਜੋੜ ਕੇ ਕਹਿੰਦੇ। ਸੋ ਮੈਂ ਵਿੱਚ ਲੱਗਦੇ ਗੱਲ ਥੋੜ੍ਹੀਆਂ ਥੋੜ੍ਹੀਆਂ ਜ਼ਰੂਰ ਕਹਿ ਦੇਣੀਆਂ ਕਿ ਕੋਈ ਟਾਈਮ ਹੋਣਾ ਹੈ, ਉਹਦੇ 'ਚ ਲਪੇਟ ਲੈਣੇ ਆਪਾਂ ਸਾਰਾ। ਠੀਕ ਹੈ ਜੀ।
ਹੱਥ ਜੋੜ ਕੇ ਕਿਸੇ ਨੇ ਚੇਤੇ ਆਇਆ ਨਾ ਕਰਨੀ। ਉਮਰ ਭਾਜੀ ਤੁਹਾਡੀ 48 ਸਾਲ ਦੀ ਹੋ ਗਈ, ਹੁਣ ਹੱਥ ਹੀ ਜੋੜਨੇ ਤੁਸੀਂ। ਇਹ ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ। ਔਰ ਵੈਸੇ ਜਿਹੜੀ ਯਾਦ ਹੁੰਦੀ ਹੈ, ਉਹ ਦਿਲ ਵਿੱਚ ਹੁੰਦੀ ਹੈ। बेवफा से भी प्यार होता है यार, कुछ भी हो, यार होता है। ਸੋ ਜਿਨ੍ਹਾਂ ਨੇ ਮੁਹੱਬਤ ਕੀਤੀ ਹੁੰਦੀ ਹੈ ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਚਾਹਣ ਵਾਲਿਆਂ ਨੂੰ, ਉਹਨਾਂ ਦੀ ਗੱਲਬਾਤ ਕੁਝ ਹੋਰ ਹੁੰਦੀ ਹੈ। ਅੱਜ ਕੱਲ੍ਹ ਦੇ ਹਾਲਾਤ ਮੈਂ ਜ਼ਿਕਰ ਕਰਦਾ ਨਾ ਬਾਬਾ ਜੀ, ਅੱਜ ਕੱਲ੍ਹ ਦੇ ਹਾਲਾਤ ਬਹੁਤ ਕਮਾਲ ਦੇ ਹੋ ਗਏ ਕਿ ਮੈਂ ਕਿਹਨੂੰ ਦੁਸ਼ਮਣ ਆਖਾਂ, ਕਿਹਨੂੰ ਯਾਰ ਬਣਾਵਾਂ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਕਿਹਨੂੰ ਦੁਸ਼ਮਣ ਆਖਾਂ, ਕਿਹਨੂੰ ਯਾਰ ਬਣਾਵਾਂ, ਮੈਨੂੰ ਸਮਝ ਨਹੀਂ ਆਉਂਦੀ। ਪਿੱਠ ਪਿੱਛੇ ਨੇ ਦੁਸ਼ਮਣ ਬਣਦੇ, ਉਂਝ ਹੱਥੀਂ ਕਰਦੇ ਛਾਵਾਂ, ਮੈਨੂੰ ਸਮਝ ਨਹੀਂ ਆਉਂਦੀ। ਉਂਝ ਤਾਂ ਮੇਰੇ ਸਾਹੀਂ ਵਸਦੇ, ਪਰ ਘੁੱਟਣੀਆਂ ਚਾਹੁੰਦੇ ਸਾਹਾਂ, ਮੈਨੂੰ ਸਮਝ ਨਹੀਂ ਆਉਂਦੀ। ਖੌਰੇ ਕਿਹਨੇ ਜ਼ਹਿਰ ਪਾ ਦੇਣਾ, ਮੈਂ ਕਿਹਦੇ ਘਰ ਦਾ ਖਾਵਾਂ, ਮੈਨੂੰ ਸਮਝ ਨਹੀਂ ਆਉਂਦੀ। ਅੱਜ ਕੱਲ੍ਹ ਦੇ ਹਾਲਾਤ ਐਸੇ ਹੋ ਗਏ। ਪਰ ਜਿਹੜਾ ਮੁਹੱਬਤ ਜਿਨ੍ਹਾਂ ਨੇ ਕਮਾਈ ਹੋਈ ਹੈ, ਜਿਹੜੀ ਪਹਿਲੀ ਪੀੜ੍ਹੀ ਹੈ, ਜਾਣੀ ਕਹਿਣ ਦਾ ਮੀਨਿੰਗ ਜਿਹੜੀ ਤੁਸੀਂ ਫਰਮਾਇਸ਼ ਕੀਤੀ, ਤੁਹਾਡੇ ਵਾਲੀ ਇਹ ਪੀੜ੍ਹੀ ਹੈ ਜਿਹੜੀ, ਉਹ ਕਮਾਲ ਦੀ ਪੀੜ੍ਹੀ ਹੈ। ਉਹਨਾਂ ਨੇ ਪਿਆਰ ਮੁਹੱਬਤ ਹਲੇ ਤੱਕ ਬਚਾ ਕੇ ਰੱਖਿਆ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇਹ ਮੈਸੇਜ ਜ਼ਰੂਰ ਹੁੰਦਾ, ਪਹਿਲੀ ਗੱਲ ਤਾਂ ਨਸ਼ੇ ਬਿਲਕੁਲ ਨਹੀਂ ਕਰਨੇ। ਦੂਸਰੀ ਗੱਲ, ਜਿੱਥੇ ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ ਮੁਹੱਬਤ ਕਰਦੇ ਹੋ, ਉਹਨਾਂ ਦੀ ਫੈਮਲੀਆਂ ਨੂੰ ਆਪਣੀ ਫੈਮਿਲੀ ਸਮਝਣਾ, ਉਹਨਾਂ ਦੀ ਭੈਣ ਨੂੰ ਆਪਣੀ ਭੈਣ ਸਮਝਣਾ, ਉਹਨਾਂ ਦੀ ਮਾਂ ਨੂੰ ਆਪਣੀ ਮਾਂ ਸਮਝਣਾ। ਇਹ ਜੇ ਇਨਸਾਨੀਅਤ ਹੈ ਤੇ ਇਨਸਾਨੀਅਤ ਇੱਥੇ ਰੱਖ ਕੇ ਚੱਲਣਾ, ਨਾ ਕਿ ਇੱਥੋਂ ਵਪਾਰ ਕਰਨਾ। ਬਸ ਇਹ ਹੈ ਕਿ ਇਨਸਾਨੀਅਤ ਦੇ ਨਾਲ ਜੀਣਾ, ਇਨਸਾਨੀਅਤ ਦੇ ਨਾਲ ਚੱਲਣਾ। ਰਣਜੀਤ ਰਾਣਾ ਭਾਜੀ, ਮੈਂ ਪਹਿਲਾਂ ਵੀ ਕਿਹਾ, ਇਹ ਨਹੀਂ ਕਿ ਮੈਨੂੰ ਭਾਜੀ ਨੇ ਅੱਜ ਸੱਦਿਆ, ਮੈਂ ਭਾਜੀ ਦੀ ਤਾਰੀਫਾਂ ਤਾਂ ਕਰ ਰਿਹਾ। ਇਹ ਵਿਦਆਊਟ ਕੰਟਰੋਵਰਸੀ ਇਨਸਾਨ ਨੇ, ਕਲਾਕਾਰ ਨੇ, ਇਹ ਡਾਊਨ ਟੂ ਅਰਥ ਇਨਸਾਨ ਨੇ। ਇੱਕ ਵਾਰ ਇਹਨਾਂ ਲਈ ਜ਼ੋਰਦਾਰ ਤਾੜੀਆਂ। ਤੁਹਾਡੇ ਏਰੀਏ ਦਾ ਬਹੁਤ ਵੱਡਾ ਨਾਮ ਹੈ, ਬਹੁਤ ਪਿਆਰਾ ਨਾਮ ਤੇ ਬਹੁਤ ਸਾਰੇ ਗਾਣੇ ਇਹਨਾਂ ਨੇ ਤੁਹਾਡੀ ਝੋਲੀ ਵਿੱਚ ਪਾਏ ਹੈ। ਇਸ ਸੈਡ ਗੀਤਾਂ ਦਾ ਕੋਈ ਚੱਕਰ ਨਹੀਂ ਹੈ, ਫੈਨ ਫੀਲਿੰਗ ਹਰ ਕਲਾਕਾਰ ਦੀ ਹੁੰਦੀ ਹੈ। ਸੋ ਬਹੁਤ ਪਿਆਰ, ਬਹੁਤ ਮੁਹੱਬਤ ਦੇ ਨਾਲ ਹਮੇਸ਼ਾ ਇਹਨਾਂ ਨੇ ਹਾਜ਼ਰੀ ਭਰੀ ਹੈ, ਜਿੱਥੇ ਜਿੱਥੇ ਹਾਜ਼ਰੀ ਭਰੀ ਹੈ। ਔਰ ਇੱਕ ਗੱਲ ਮੈਨੂੰ ਯਾਦ ਭੁੱਲ ਗਈ ਸੀ, ਹਾਂ, ਇੱਕ ਗੱਲ ਦਾ ਤੁਸੀਂ ਕਦੀ ਜ਼ਿੰਦਗੀ 'ਚ ਮਾਣ ਨਹੀਂ ਕਰਨਾ, ਨਾ ਗੱਡੀਆਂ ਦਾ, ਨਾ ਦੌਲਤ ਦਾ, ਨਾ ਪੈਸੇ ਦਾ ਮਾਣ ਨਹੀਂ ਕਰਨਾ। ਸੋਨੂ ਭਾਜੀ, ਇੱਕ ਗੱਲ ਦਾ ਮਾਣ ਜ਼ਰੂਰ ਕਰਨਾ, ਪਤਾ ਕਿਹੜੀ ਦਾ? ਕਿ ਸਾਡਾ ਪੀਰ ਬਹੁਤ ਵੱਡਾ ਹੈ। ਇਸ ਗੱਲ ਦਾ ਮਾਣ ਹੋਣਾ ਚਾਹੀਦਾ, ਅਸੀਂ ਆਪਣੇ ਆਪਣੇ ਗੁਰੂ ਦੇ ਚਰਨਾਂ ਨਾਲ ਜੁੜੇ ਹਾਂ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਆਪਣੇ ਗੁਰੂ ਦੇ ਨਾਮ ਲਈ, ਆਪਣੇ ਆਪਣੇ ਪੀਰ ਦੇ ਨਾਮ ਲਈ ਜ਼ੋਰਦਾਰ ਤਾੜੀਆਂ ਚਾਹੀਦੀਆਂ। ਆਪਣੇ ਪੀਰ ਦੇ ਨਾਮ ਦਾ ਸਦਕਾ ਜਿਹੜੇ ਲੁਟਾਉਂਦੇ ਆ, ਉਹ ਪੈਸੇ ਦੇ ਕੇ ਜਾਂਦੇ ਆ, ਸਦਕਾ ਹੁੰਦਾ ਹੈ, ਨਾ ਕਿ ਪੈਸੇ ਦਿੱਤੇ ਜਾਂਦੇ ਆ। ਔਰ ਬੜੀ ਵੱਡੀ ਗੱਲ ਹੈ, ਇਹਨਾਂ ਦਰਬਾਰਾਂ ਦੇ ਵਿੱਚ ਸਾਨੂੰ ਰਹਿਮਤਾਂ ਮਿਲਦੀਆਂ, ਪਿਆਰ ਮਿਲਦਾ ਹੈ। ਜਿਹੜੇ ਸਾਬਰ ਦਾਤਾ ਅਲੀ ਅਹਿਮਦ ਸਰਕਾਰ ਦੇ ਬੱਚੇ ਹੈ, ਜਿਹੜੇ ਗੁੱਗਾ ਜਾਹਰ ਪੀਰ ਸਰਕਾਰ ਦੇ ਬੱਚੇ ਆ, ਜੇ ਬਚੇ ਆ ਤਾਂ ਤਾਂ ਹੀ ਬਚੇ ਆ।
ਇਹ ਬੜੀ ਵੱਡੀ ਗੱਲ ਹੈ। ਇਹ ਅਸੀਂ ਉਹਨਾਂ ਦੇ ਬੱਚੇ ਹਾਂ, ਤਾਂ ਹੀ ਬਚੇ ਹੋਏ ਹਾਂ ਬੁਰੀਆਂ ਬਲਾਵਾਂ ਤੋਂ। ਨਾ ਕਦੀ ਜ਼ਿੰਦਗੀ 'ਚ ਨਸ਼ਾ ਕੀਤਾ, ਨਾ ਕਦੀ ਕਿਸੇ ਨਾਲ ਧੋਖਾ ਕੀਤਾ ਤੇ ਨਾ ਕਰਨ ਦੀ ਸਾਨੂੰ ਲੋੜ ਪਵੇ। ਬਸ ਇਹ ਇਹਨਾਂ ਦਰਬਾਰਾਂ ਵਿੱਚ ਸਾਨੂੰ ਪਿਆਰ ਮੁਹੱਬਤ ਮਿਲਦਾ ਰਵੇ। ਇੱਕ ਵਾਰ ਸਭ ਨੂੰ ਬੇਨਤੀ ਹੈ, ਮੇਲਾ ਆਪਣਾ ਨੇਪਰੇ ਚੜ੍ਹਨ ਦੀ ਤਾਦਾਦ ਤੇ ਹੈ। ਇੱਕ ਵਾਰ ਕਮਲ ਬਾਬਾ ਜੀ ਔਰ ਸਰਕਾਰ ਉਮਰ ਸ਼ਾਹ ਜੀ ਕਾਦਰੀ, ਇਹਨਾਂ ਦਾ ਸ਼ੁਕਰਾਨਾ ਕਰਨ ਲਈ ਜ਼ੋਰਦਾਰ ਤਾੜੀਆਂ ਵਜਾ ਦਿਓ। ਲਓ ਜੀ, ਹੱਥ ਜੋੜ ਕੇ ਕਹਿੰਦੇ ਹਾਂ, ਦੋ ਤਿੰਨ ਗਾਣੇ ਗਾਇਆ ਕਰ।
ਠੀਕ ਹੈ ਜੀ, ਮਿਹਰਬਾਨੀ। ਮੈਂ ਕੋਸ਼ਿਸ਼ ਕਰਦਾ, ਪਹਿਲਾਂ ਮੈਂ ਇੱਕ ਹੋਰ ਚੀਜ਼ ਸੁਣਾਵਾਂ, ਮੇਰਾ ਦਿਲ ਕਰਦਾ ਹੈ। ਜੋਗਾ ਬਾਜੀ ਇੱਕ ਵਾਰੀ ਫਿਰ ਜਰਮਨ ਤੋਂ, ਯੂਰਪ ਤੋਂ ਬਹੁਤ ਸਾਰੇ ਸੱਜਣ ਅੱਜ ਦਾ ਇਹ ਮੇਲਾ ਲਾਈਵ ਵੇਖ ਰਹੇ ਨੇ। ਸੋ ਸਵਿਟਜ਼ਰਲੈਂਡ ਤੋਂ ਪਨੇਸਰ ਸਾਹਿਬ, ਮੇਰੀ ਸਵੇਰੇ ਗੱਲ ਹੋਈ, ਕਹਿੰਦੇ ਮੇਰਾ ਨਗਰ ਹੈ ਚੱਕ ਮੰਡੇਰ, ਉਹ ਵੀ ਅੱਜ ਦਾ ਇਹ ਪੂਰਾ ਮੇਲਾ ਵੇਖ ਰਹੇ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਜੀ, ਸਿਰ ਮੱਥੇ, ਹੁਕਮ ਸਿਰ ਮੱਥੇ ਜੀ, ਕਿਉਂਕਿ ਕਾਫੀ ਟਾਈਮ ਹੋ ਗਿਆ ਹੈ ਤੇ ਰਸ਼ ਵੀ, ਮੈਂ ਤਾਂ ਕਹਿੰਦਾ ਮੌਸਮ ਠੰਡਾ ਹੋ ਗਿਆ ਸੁੱਖ ਨਾਲ, ਕੂਲਰਾਂ ਦੀ ਲੋੜ ਹੈ ਨਹੀਂ। ਦੇਖੋ ਪਰੇ ਪਰੇ ਚੱਲੀ ਜਾਂਦੇ ਆ, ਪਹਿਲਾਂ ਸਾਰੇ ਕੂਲਰਾਂ ਕੋਲ ਸੀ, ਹੁਣ ਕੂਲਰ ਕੱਲੇ ਐ, ਅਸੀਂ ਉਰੇ ਆ ਸਾਰੇ। ਸੋ ਹੱਥ ਜੋੜ ਕੇ ਕਹਿੰਦੇ ਮੈਂ ਕੋਸ਼ਿਸ਼ ਕਰੂੰਗਾ। ਉਹ ਤੋਂ ਪਹਿਲਾਂ ਸਰਕਾਰ ਇੱਕ ਗੱਲ, ਕਿਉਂਕਿ ਅੱਜ ਦੀ ਮਹਿਫਲ ਬਹੁਤ ਪਿਆਰੀ ਮਹਿਫਲ ਹੈ, ਬਹੁਤ ਪਿਆਰੇ ਵੱਡੇ ਵੀਰ, ਛੋਟੇ ਵੀਰ ਬੈਠੇ, ਮੇਰੀਆਂ ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਸਾਡਾ ਪਰਿਵਾਰ ਬੈਠਾ ਸਾਰਾ, ਤੇ ਸਾਡੇ ਭੈਣ ਜੀ ਸਪੈਸ਼ਲ ਬੈਠੇ ਨੇ ਇਸ ਉਰਸ ਲਈ, ਇਸ ਮੇਲੇ ਲਈ। ਸੋ ਮੈਂ ਇੱਕ ਗੱਲ ਜਿਹੜੀ ਹੈ ਉਹ ਤੁਹਾਡੇ ਸਾਰਿਆਂ ਦੀ ਨਜ਼ਰ ਕਰਨੀ, ਸਿਰਫ 2 ਮਿੰਟ ਲੈਣੇ ਆ। ਜਿਹੜੇ ਲੋਕ ਆਪਣੀ ਜਨਮ ਦੇਣ ਵਾਲੀ ਮਾਂ ਨੂੰ, ਆਪਣੇ ਬਾਪ ਨੂੰ ਪਿਆਰ ਕਰਦੇ ਨੇ, ਇੱਕ ਤਾੜੀ ਆਪਣੇ ਬੇਬੇ ਬਾਪੂ ਲਈ ਵਜਾਓ ਜਰਾ, ਖੁੱਲ੍ਹ ਕੇ ਹੋਵੇ ਤਾੜੀ, ਜਿਉਂਦੇ ਰਹੋ। ਸੋ ਬਹੁਤ ਮਿਹਰਬਾਨੀ। ਮਾਂ ਦੀ ਇੱਕ ਗੱਲ ਕਰਨ ਲੱਗਿਆ, ਰਿਸ਼ਤਿਆਂ ਦੀ ਇੱਕ ਗੱਲ ਕਰਨ ਲੱਗਿਆ। ਸਾਬੀ ਈਸਪੁਰੀ ਬਹੁਤ ਅੱਛਾ ਸ਼ਾਇਰ ਹੈ, ਉਹਦੀ ਕਲਮ ਤੋਂ ਲਿਖੀ ਹੋਈ ਗੱਲ ਹੈ। ਸੋ ਕੁਝ ਯਾਰਾਂ ਦੇ ਨਾਮ, ਕੁਝ ਪਰਿਵਾਰਾਂ ਦੇ ਨਾਮ, ਮਾਂ ਦੀ ਗੱਲ ਹੈ, ਗੌਰ ਕਰਿਓ। ਮਾਂ ਵੇ ਲੋਕੋ ਮਾਂ, ਮਾਂ ਵੇ ਲੋਕੋ ਮਾਂ, ਮਾਂ ਇੱਕ ਮੰਦਰ, ਮਾਂ ਇੱਕ ਮਸਜਿਦ, ਗਿਰਜਾ ਘਰ ਮਾਂ ਗੁਰੂਦੁਆਰਾ, ਮਾਂ ਦੇ ਨੈਣੀਂ ਆਲਮ ਸਾਰਾ, ਗੁਰੂਆਂ ਪੀਰਾਂ ਦੀ ਜਨਨੀ ਏ, ਪੂਜਣ ਵਾਲੀ ਥਾਂ। ਮਾਂ ਵੇ ਲੋਕੋ ਮਾਂ। ਅੱਛਾ, ਮੇਰੀਆਂ ਭੈਣਾਂ।
ਮਾਰੋ ਤਾਂ ਜ਼ਰਾ। ਮੈਨੂੰ ਪਤਾ ਸੁਸਤੀ ਪੈ ਗਈ ਹੈ ਚੱਕ ਮੰਡੇਰ ਵਾਲਿਓ। ਕਰਦਾ ਸ਼ਾਇਰ ਕੀ ਲਿਖਦਾ ਹੈ? ਹਰ ਇੱਕ ਰਿਸ਼ਤੇ ਦੀ ਆਪਣੀ ਇੱਕ ਥਾਂ, ਰਿਸ਼ਤੇ ਦੀ ਆਪਣੀ ਇੱਕ ਥਾਂ ਹੁੰਦੀ ਏ, ਪਰ ਉੱਥੇ ਨਹੀਂ ਕੋਈ ਖੜਦਾ, ਉਹ ਜਿੱਥੇ ਮਾਂ ਹੁੰਦੀ ਏ। ਉੱਥੇ ਨਹੀਂ ਕੋਈ ਖੜਦਾ ਬਈ ਜਿੱਥੇ ਮਾਂ ਹੁੰਦੀ ਏ। ਕਹਿੰਦੇ ਹਰ ਇੱਕ ਰਿਸ਼ਤੇ ਦੀ ਆਪਣੀ ਥਾਂ ਹੁੰਦੀ, ਪਰ ਉੱਥੇ ਕੋਈ ਨਹੀਂ ਖੜਦਾ ਜਿੱਥੇ ਮਾਂ ਹੁੰਦੀ ਹੈ। ਮਾਂ ਦੀ ਥਾਂ ਕੋਈ ਦੂਜਾ ਨਹੀਂ ਲੈ ਸਕਦਾ। ਪਰ ਇੱਕ ਰਿਸ਼ਤਾ ਹੋਰ ਬਹੁਤ ਵੱਡਾ ਹੈ ਸਾਈਂ ਜੀ, ਬਾਬਾ ਜੀ, ਉਹ ਰਿਸ਼ਤਾ ਕਿਹੜਾ ਹੈ? ਕਿ ਬਾਪ ਦਾ ਸਿਰ ਤੇ ਸਾਇਆ ਹੋਣਾ ਬਹੁਤ ਜ਼ਰੂਰੀ, ਇੱਕ ਚਾਚਾ ਇੱਕ ਤਾਇਆ ਹੋਣਾ ਬਹੁਤ ਜ਼ਰੂਰੀ। ਭੈਣ ਭਰਾ ਦੀ ਕਮੀ ਕਦੇ ਪੂਰੀ ਨਹੀਂ ਹੁੰਦੀ, ਭੈਣ ਭਰਾ ਦੀ ਕਮੀ ਕਦੇ ਪੂਰੀ ਨਹੀਂ ਹੁੰਦੀ। ਦਾਦੀ ਬਾਬੇ ਦੀ ਬੋਹੜਾਂ ਜਿਹੀ ਛਾਂ ਹੁੰਦੀ ਏ, ਪਰ ਉੱਥੇ ਨਹੀਂ ਕੋਈ ਖੜਦਾ, ਉਹ ਜਿੱਥੇ ਮਾਂ ਹੁੰਦੀ ਏ। ਅਗਲੀ ਗੱਲ ਜਿਹੜੀ ਮੈਂ ਕਹਿਣ ਲੱਗਿਆ ਮਾਨ ਸਾਹਿਬ, ਕਿ ਦਿਲ ਦੇ ਸੱਚੇ ਹੋਵਣ ਦੋ ਚਾਰ ਯਾਰ ਜ਼ਰੂਰੀ, ਪਰ ਸੱਚੇ ਹੋਣ। ਦਿਲ ਦੇ ਸੱਚੇ ਹੋਵਣ ਦੋ ਚਾਰ ਯਾਰ ਜ਼ਰੂਰੀ, ਹਰ ਬੰਦੇ ਦਾ ਆਪਣਾ ਇੱਕ ਪਰਿਵਾਰ ਜ਼ਰੂਰੀ। ਬਿਨ ਉਸਤਾਦਾਂ ਦੇ ਕੋਈ ਵੀ ਗੁਰ ਨਹੀਂ ਆਉਂਦਾ, ਬਿਨ ਉਸਤਾਦਾਂ ਦੇ ਕੋਈ ਵੀ ਗੁਰ ਨਹੀਂ ਆਉਂਦਾ। ਬੇਗੁਰਿਆਂ ਨੂੰ ਦੁਨੀਆ ਛੱਡ ਪਰਾਂ ਹੁੰਦੀ ਏ, ਪਰ ਉੱਥੇ ਨਹੀਂ ਕੋਈ ਖੜਦਾ ਬਈ ਜਿੱਥੇ ਮਾਂ ਹੁੰਦੀ ਏ। ਉੱਥੇ ਨਹੀਂ ਕੋਈ ਖੜਦਾ, ਉਹ ਜਿੱਥੇ ਮਾਂ ਹੁੰਦੀ ਏ। ਇੱਕ ਤਾੜੀ ਆਪਣੇ ਆਪਣੇ ਮਾਂ ਬਾਪ ਲਈ ਜ਼ਰੂਰ ਵਜਾਇਓ। ਸੋ ਸ਼ੁਕਰੀਆ, ਮਿਹਰਬਾਨੀ। ਸੋ ਯਕੀਨ ਮੈਂ ਦੋ ਲਾਈਨਾਂ ਕਹਿਣੀਆਂ ਹੱਥ ਜੋੜ ਕੇ, ਉਹਦੇ ਵਿੱਚ ਕਹਿਣਾ ਇੱਕ ਲਾਸਟ ਗੱਲ ਕਹਿਣਾ ਵੀ ਉਹਨਾਂ ਸਰਕਾਰਾਂ ਦੇ ਸਦਕੇ, ਉਹਨਾਂ ਦਰਬਾਰਾਂ ਦੇ ਸਦਕੇ ਦੁਨੀਆ ਅੱਜ ਤੱਕ ਕਾਇਮ ਹੈ, ਦੁਨੀਆਦਾਰਾਂ ਦੇ ਸਦਕੇ, ਕਿਉਂਕਿ ਇਹ ਦਰਬਾਰ, ਇਹ ਸਰਕਾਰ, ਇਹ ਦੁਨੀਆਦਾਰਾਂ ਦੇ ਨਾਲ ਹੈ ਤੇ ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਬਹੁਤ ਜ਼ਰੂਰੀ ਨੇ। ਸੋ ਦੋ ਫਰਮਾਇਸ਼ਾਂ ਨੇ। ਮੀਡੀਆ ਤੋਂ ਜਿੰਨੇ ਵੀ ਦੋਸਤ ਪਹੁੰਚੇ ਹੈ, ਸਾਰਿਆਂ ਦਾ ਨਿੱਘਾ ਸਵਾਗਤ ਕਰਦੇ ਹਾਂ, welcome, ਖੁਸ਼ਾਮਦੀਦ। ਸੋ ਅੱਜ ਦਾ ਸਾਰਾ ਲਾਈਵ ਠਾਕੁਰ ਦੁਆਰ ਇਸ ਚੈਨਲ ਤੋਂ ਚੱਲ ਰਿਹਾ ਹੈ। ਸੋ ਜਿੰਦੀ ਫੋਟੋ ਸਟੂਡੀਓ ਤੇ ਇਹ ਬਹੁਤ ਅੱਛਾ ਟੈਂਟ, ਬਹੁਤ ਅੱਛੀ ਸਾਊਂਡ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ, ਤੁਹਾਡਾ ਬਹੁਤ ਸ਼ੁਕਰਾਨਾ, ਸਾਰੀ ਸੰਗਤ ਦਾ ਜਿਹੜੇ ਹੁਣ ਤੱਕ ਜੁੜੇ ਹੋ। ਮੇਰੀਆਂ ਸਰਕਾਰਾਂ ਦਾ ਬਹੁਤ ਧੰਨਵਾਦ, ਕਿਉਂਕਿ ਬਹੁਤ ਘੱਟ ਟਾਈਮ ਹੁੰਦਾ ਹੈ ਉਹਨਾਂ ਦੇ ਕੋਲ। ਇਹ ਕਈ ਵਾਰੀ ਤਾਂ ਇੱਦਾਂ ਹੁੰਦਾ ਵੀ ਆਸ਼ੀਰਵਾਦ ਦਿੱਤਾ ਤੇ ਉਹ ਚਲੇ ਗਏ, ਪਰ ਅੱਜ ਬਹੁਤ ਜ਼ਿਆਦਾ ਟਾਈਮ ਦੇ ਰਹੇ ਨੇ, ਆਸ਼ੀਰਵਾਦ ਦੇ ਰਹੇ ਨੇ ਸਾਈਂ ਉਮਰੇ ਸ਼ਾਹ ਜੀ ਦਰਬਾਰ ਸ਼ਰੀਫ ਮੰਡਾਲੀ ਵਾਲੇ। ਸੋ ਸ਼ੁਕਰਗੁਜ਼ਾਰ ਹਾਂ ਇੱਕ ਵਾਰੀ ਇਸ ਦਰਬਾਰ ਤੋਂ, ਠਾਕੁਰ ਦੁਆਰ ਤੋਂ ਸੇਵਾਦਾਰ ਕਮਲ ਬਾਬਾ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡੇ ਉਰਸ ਦੀਆਂ, ਤੁਹਾਡੇ ਮੇਲੇ ਦੀਆਂ, ਮੇਲੇ ਸੰਪੂਰਨ ਦੀਆਂ ਬਹੁਤ ਬਹੁਤ ਵਧਾਈਆਂ। ਇਸ ਗੱਲ ਲਈ ਇੱਕ ਤਾੜੀ ਜ਼ਰੂਰ ਵਜਾਓ, ਕਿਉਂਕਿ ਬਹੁਤ ਵਧੀਆ ਪ੍ਰੋਗਰਾਮ ਹੋਇਆ, ਭਾਵੇਂ ਮੀਂਹ ਵਾਲਾ ਮੌਸਮ ਵੀ ਸੀ, ਪਰ ਬਹੁਤ ਅੱਛਾ ਸਾਥ ਮਾਲਕ ਨੇ, ਤੁਸੀਂ ਸਾਰਿਆਂ ਨੇ ਬਖਸ਼ਿਆ ਹੈ। ਸੋ ਸ਼ੁਕਰੀਆ, ਮਿਹਰਬਾਨੀ। ਯਕੀਨ ਕਹਿਣਾ ਹੈ, ਕਈ ਵਾਰੀ ਹੱਥ ਬੰਨ੍ਹੇ, ਓਏ ਸੂਲੀ ਚੜ੍ਹਨੇ ਲਈ ਮੰਨੇ। ਕਈ ਵਾਰੀ ਹੱਥ ਬੰਨ੍ਹੇ, ਸੂਲੀ ਚੜ੍ਹਨੇ ਲਈ ਮੰਨੇ। ਅਸੀਂ ਮਰ ਮੁੱਕ ਚੱਲੇ, ਪਰ ਜੋਬਨੇ ਦੀ ਰੁੱਤੇ। ਸੋ ਮੇਰੇ ਬਾਬਾ ਜੀ ਵੱਲੋਂ ਬਹੁਤ ਜ਼ਿਆਦਾ ਆਸ਼ੀਰਵਾਦ ਆ ਰਿਹਾ ਹੈ, ਪਿਆਰ ਆ ਰਿਹਾ ਹੈ, ਸ਼ੁਕਰਗੁਜ਼ਾਰ ਹੈ, ਸ਼ੁਕਰੀਆ, ਮਿਹਰਬਾਨੀ। Thank you ਜੀ, thank you. ਤੈਨੂੰ ਖੌਰੇ ਕਦੋਂ ਆਉਣਾ ਏ ਯਕੀਨ ਸਾਡੇ ਉੱਤੇ, ਤੈਨੂੰ ਖੌਰੇ ਕਦੋਂ ਆਉਣਾ ਏ, ਤੈਨੂੰ ਖੌਰੇ ਕਦੋਂ ਆਉਣਾ ਏ। ਦੀਦ ਤੇਰੀ ਦੀ ਓੜ ਲੱਗੀ ਏ ਕਿੰਨੇ ਵਰ੍ਹਿਆਂ ਤੋਂ, ਦੀਦ ਤੇਰੀ ਦੀ ਓੜ ਲੱਗੀ ਏ ਕਿੰਨੇ ਵਰ੍ਹਿਆਂ ਤੋਂ, ਯਾਦਾਂ ਵਾਲੇ ਸਰੋਵਰ ਵੀ ਹੁਣ ਸੁੱਕੀ ਜਾਂਦੇ ਨੇ। ਤੂੰ ਤੇ ਚਾਰ ਕੁ ਦਿਨ ਹੀ ਗੱਲਾਂ ਕਰਕੇ ਤੁਰ ਗਈ ਸੀ, ਮਿੱਤਰ ਹੁਣ ਤੱਕ ਤੇਰੀਆਂ ਗੱਲਾਂ, ਏ ਮਿੱਤਰ ਹੁਣ ਤੱਕ ਤੇਰੇ ਬਾਰੇ, ਮਿੱਤਰ ਹੁਣ ਤੱਕ ਤੇਰੀਆਂ ਗੱਲਾਂ ਪੁੱਛੀ ਜਾਂਦੇ ਨੇ। ਜਿਉਂਦੇ ਰਹੋ। Thank you ਜੀ। ਮੇਰੇ ਬਾਬਾ ਜੀ ਵੱਲੋਂ ਬਹੁਤ ਆਸ਼ੀਰਵਾਦ, ਤੀਰਥ ਜੀ ਸਾਡੇ ਸੇਵਾਦਾਰ, thank you, ਮਿਹਰਬਾਨੀ। ਹੋ ਹੋ ਹੋ। ਤੂੰ ਮੇਰੀ ਕੀ ਲੱਗਦੀ, ਕਿਸੇ ਨੂੰ ਸਮਝ ਨਹੀਂ ਆ ਸਕਦੀ, ਸਾਰਿਆਂ ਦੇ ਨਾਲ ਤੇਰੀ ਗੱਲ ਕੀਤੀ ਨਹੀਂ ਜਾ ਸਕਦੀ। ਤੂੰ ਮੇਰੀ ਕੀ ਲੱਗਦੀ, ਕਿਸੇ ਨੂੰ ਸਮਝ ਨਹੀਂ ਆ ਸਕਦੀ, ਸਾਰਿਆਂ ਦੇ ਨਾਲ ਤੇਰੀ ਗੱਲ। ਦੇਵੀ ਦੇ ਨਾਲ ਤੇਰਾ ਰਿਸ਼ਤਾ, ਦਫਨ ਹੈ ਜਿਹੜੀ ਥਾਂ। ਹੋ, ਦੇਵੀ ਦੇ ਨਾਲ ਤੇਰਾ ਰਿਸ਼ਤਾ, ਦਫਨ ਹੈ ਜਿਹੜੀ ਥਾਂ, ਐਵੇਂ ਕਮਲੇ ਉਸ ਕਬਰ ਨੂੰ ਪੁੱਟੀ ਜਾਂਦੇ ਨੇ। ਤੂੰ ਤੇ ਚਾਰ ਕੁ ਦਿਨ ਹੀ ਗੱਲਾਂ ਕਰਕੇ ਤੁਰ ਗਈ ਸੀ, ਮਿੱਤਰ ਹੁਣ ਤੱਕ ਤੇਰੀਆਂ ਗੱਲਾਂ। ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰਨੇ, ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰਨੇ। ਹੱਥ ਜੋੜ ਕੇ ਕਹਿਨੇ ਚੇਤੇ, ਹੋ ਹੱਥ ਜੋੜ ਕੇ ਕਹਿਨੇ, ਹੋ ਹੱਥ ਜੋੜ ਕੇ ਕਹਿਨੇ, ਹੋ ਹੱਥ ਜੋੜ ਕੇ ਕਹਿਨੇ, ਚੇਤੇ ਆਇਆ ਨਾ ਕਰਨੀ। ਇਹਨਾਂ ਦਰਬਾਰਾਂ ਦੇ ਸਦਕੇ, ਇਹਨਾਂ ਸਰਕਾਰਾਂ ਦੇ ਸਦਕੇ। ਚੱਕ ਓਏ, ਓਏ, ਹੈਲੋ, ਅਪ ਕਰ ਥੋੜ੍ਹੀ, ਬੀਟ ਵਧਾ। ਇਹਨਾਂ ਸਰਕਾਰਾਂ ਦੇ ਸਦਕੇ, ਇਹਨਾਂ ਦਰਬਾਰਾਂ ਦੇ ਸਦਕੇ। ਹੈ ਓ ਜਿਉਂਦੇ ਰਹੋ। ਇਹ ਦੁਨੀਆ ਅੱਜ ਤੱਕ ਕਾਇਮ ਹੈ। ਓਹੋ, ਅੱਛਾ, ਮੇਰੇ ਬਾਬਾ ਜੀ ਸਾਈਂ ਉਮਰੇ ਸ਼ਾਹ ਜੀ ਮੰਡਾਲੀ ਸ਼ਰੀਫ ਵਾਲੇ, ਮੇਰੇ ਸਰਕਾਰ ਨਿੱਘੀ ਵਿਦਾਇਗੀ ਲੈ ਕੇ ਜਾ ਰਹੇ ਨੇ। ਇੱਕ ਵਾਰੀ ਸਾਰੀ, ਵੈਸੇ ਵੀ ਮੇਲੇ ਦੀ ਸਮਾਪਤੀ ਵੱਲ ਆ ਅਸਾਂ। ਹੁਣ ਸਾਰੇ ਖੜੇ ਹੋਵੋ, ਖੜੇ ਹੋ ਕੇ ਬਾਬਾ ਜੀ ਨੂੰ ਇੱਕ ਨਿੱਘੀ ਵਿਦਾਇਗੀ ਦਿੰਦੇ ਆ। ਮੇਰੀਆਂ ਭੈਣਾਂ, ਮੇਰੇ ਵੀਰ, ਤੇ ਮੇਲਾ ਸੰਪੂਰਨ ਹੋਣ ਤੇ ਇੱਕ ਵਾਰੀ ਹੱਥ ਉੱਤੇ ਕਰਕੇ ਮੇਰੀ ਤਾੜੀ ਮਾਰਨੀ ਹੈ। ਜਿਉਂਦੇ ਰਹੋ। ਓਹੇ। ਓ ਜਿਉਂਦੇ ਰਹੋ। Thank you ਸਰਕਾਰ, thank you ਜੀ, thank you, ਮਿਹਰਬਾਨੀ। ਤਾੜੀ। ਮੇਰਾ ਮਨੀ ਵੀਰ ਹੈ, thank you. Sonu ਵੀਰ, ਜੱਸੋ ਮਜਾਰਾ, ਸੋ ਸਾਰੇ ਦਾਤਾ ਜੀ ਦੇ ਦਰਬਾਰ ਦੇ ਸੇਵਾਦਾਰ, ਸਾਰਿਆਂ ਦਾ ਸ਼ੁਕਰੀਆ, ਮਿਹਰਬਾਨੀ। ਸੋ thank you, ਮਿਹਰਬਾਨੀ ਜੀ, ਮਿਹਰਬਾਨੀ। ਇਨਾਂ ਦਰ, ਆਹਾ। ਬੰਮ ਬੰਮ ਬਰ ਬੰਮ ਬੰਮ ਬਰ ਬੰਮ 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 ਬੰਮ, ਹੇ ਬੰਮ ਬੰਮ। ਬੰਮ ਬੰਮ ਬੋਲ ਬੰਮ ਬੰਮ ਬੋਲ ਬੰਮ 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 ਬੰਮ। ऐ मेरे भोलेनाथ जी, तुझको मेरा सलाम। हर सांस चलती है मेरी, ले लेके तेरा नाम। ਅੱਛਾ, ਹੁਣ ਜਾਣ ਵਾਲੇ ਚਲੇ ਗਏ, ਆਪਾਂ ਆਪਣੇ ਘਰ ਵਾਲੇ ਹੀ ਆ ਤਕਰੀਬਨ। ਜਿਹੜੇ ਖੜੇ ਆ, ਜਿਹੜੇ ਬੈਠੇ ਆ, ਇੱਕ ਵਾਰੀ ਭੋਲੇ ਸ਼ੰਕਰ ਲਈ ਹੱਥ ਉੱਤੇ ਕਰਕੇ ਤਾੜੀ ਮਾਰੋ। ਇੱਕ ਵਾਰੀ ਗੁੱਗਾ ਯਾਰ ਵੀਰ ਲਈ ਹੱਥ ਉੱਤੇ ਕਰਕੇ ਤਾੜੀ ਮਾਰੋ ਜਰਾ, ਮੇਰੀਆਂ ਸਰਕਾਰਾਂ ਲਈ ਹੱਥ ਉੱਤੇ ਕਰਕੇ ਜਰਾ। ਏ ਬੰਮ ਬੰਮ ਬੋਲੇ ਬੰਮ ਬੰਮ ਬੋਲੇ ਬੰਮ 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 ਬੰਮ, ਏ ਬੰਮ ਬੰਮ ਬੋਲੇ ਬੰਮ ਬੰਮ ਬੋਲੇ ਬੰਮ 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 ਬੋਲੇ ਬੰਮ ਬੰਮ ਬੋਲੇ ਬੰਮ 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 ਬੋਲੇ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਅੱਜ ਕਲਾਕਾਰ ਅਸੀਂ ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ऐ मेरे भोलेनाथ जी, तुझको मेरा सलाम। सलाम। हर सांस चलती है मेरी, ले लेके तेरा नाम। ओ जहाँ जाऊं तुझे पाऊं, जहाँ जाऊं तुझे पाऊं, तेरे हैं चारों धाम। ऐ मेरे भोलेनाथ जी, तुझको मेरा सलाम। ऐ मेरे, जुड़े रहो। ऐ ਮੇਰੇ ਭੋਲੇਨਾਥ ਜੀ। ਬਾਬਾ ਜੀ, ਇਹ ਸੰਗਤਾਂ ਖੜੀਆਂ, ਨੱਚ ਰਹੀਆਂ, ਮੇਲਾ ਸੰਪੂਰਨ ਹੈ, ਹੱਥ ਉੱਤੇ ਕਰਕੇ ਤਾੜੀ ਵਜਾ ਸਕਦੇ ਆ? ਆਹ ਮੇਰੇ ਵੀਰ ਤਾਂ ਬੈਠੇ ਬੈਠੇ ਵੀ ਨੱਚੀ ਜਾਂਦੇ ਆ। ਯਾਰ, ਇਹ ਦਿਲ ਦੀ ਖੁਸ਼ੀ ਹੈ, ਇਹ ਇਸੇ ਚੀਜ਼ ਦੀ ਖੁਸ਼ੀ ਹੈ ਕਿ ਉਰਸ ਸੰਪੂਰਨ ਹੈ। ਦਾਤਾ ਜੀ ਨੇ ਬੜਾ ਕਰਮ ਕੀਤਾ, ਬੜੀ ਰਹਿਮਤ ਕੀਤੀ ਹੈ, ਇਹ ਮੇਲਾ ਸੰਪੰਨ ਹੋ ਰਿਹਾ ਹੈ। ਮੈਂ ਲਾਸਟ ਇੱਕ ਬੋਲ ਕਹਿਣਾ ਹੈ ਤੇ ਤੁਹਾਡੀ ਤਾੜੀ ਵੱਜਣੀ ਚਾਹੀਦੀ ਹੈ। ਤਾੜੀ ਮੇਰੇ ਲਈ ਨਹੀਂ, ਇਹ ਸਰਕਾਰਾਂ ਲਈ ਹੈ, ਜਿਨ੍ਹਾਂ ਦੇ ਦਰਬਾਰ ਤੇ। ਰੈਡੀ? 1 2, 1 2। ਜਿਉਂਦੇ ਰਹੋ। ਹੋ ਹੋ ਹੋ। ਜਿਉਂਦੇ ਰਹੋ। ਇਨ੍ਹਾਂ ਸਰਕਾਰਾਂ ਦੇ ਸਦਕੇ, ਇਨ੍ਹਾਂ ਦਰਬਾਰਾਂ ਦੇ ਸਦਕੇ। ਇਹ ਦੁਨੀਆ ਅੱਜ ਤੱਕ ਕਾਇਮ ਹੈ। ਓ ਦੁਨੀਆ ਅੱਜ ਤੱਕ ਕਾਇਮ ਹੈ। ਵੇ ਦੁਨੀਆ ਅੱਜ ਤੱਕ ਕਾਇਮ ਹੈ, ਓ ਦੁਨੀਆਦਾਰਾਂ ਦੇ ਸਦਕੇ। ਜਿਉਂਦੇ ਰਹੋ। ਇਨ੍ਹਾਂ ਦਰਬਾਰਾਂ ਦੇ ਸਦਕੇ, ਇਨ੍ਹਾਂ ਸਰਕਾਰਾਂ ਦੇ ਸਦਕੇ। ਆਵਾਜ਼ ਕਰ। ਇਹ ਜਿੱਦਾਂ ਦੀ ਵੀ ਚਾਹਵਣ। ਆਹ ਗੱਲ ਸੁਣਿਓ ਜ਼ਰਾ, ਜਿੱਥੇ ਬੈਠੇ ਆਂ, ਜਿੱਥੇ ਆਏ ਆਂ, ਇਹ ਮੇਲਾ ਕੋਈ ਆਮ ਮੇਲਾ ਨਹੀਂ। ਮਨ੍ਹਾ ਕੀਤਾ ਹੋਇਆ ਹੈ ਯਾਰ ਨੇ ਬੋਲਣ ਤੋਂ। ਖਸਮ ਕਹਿੰਦਾ ਬੋਲਣਾ ਹੀ ਨਹੀਂ ਸਾਡੇ ਬਾਰੇ। ਕੀ ਕਰੀਏ? ਕਹਿੰਦੇ ਉਹਦੇ ਬਾਰੇ ਬੋਲਣਾ ਹੈ। ਮੈਨੂੰ ਲੱਗਦਾ ਅਸੀਂ ਆਪਣੇ ਯਾਰ ਦੀ ਗੱਲ ਕਰੀਏ, ਆਪਣੇ ਦੀ ਕਰ ਲੈਣ ਫਿਰ ਨਹੀਂ ਚੰਗੀ? ਅਸੀਂ ਤਾਂ ਆਪਣੇ ਵਾਲੇ ਦੀ ਕਰਾਂਗੇ, ਕਿਉਂਕਿ ਆਹ ਜਿਹੜੀ ਜਿਵੇਂ ਸਾਡੇ ਮੁਲਾਜ਼ਮ ਸਾਹਿਬਾਨ ਖੜ੍ਹੇ ਆ, ਮੇਰੇ ਵੱਡੇ ਭਾਜੀ, ਇਹਨਾਂ ਨੂੰ ਪੁੱਛੋ, ਟੈਸਟ ਪਾਸ, ਉਸ ਤੋਂ ਬਾਅਦ ਫਿਜ਼ੀਕਲੀ ਟੈਸਟ, ਮਤਲਬ ਜਾਨ ਕੱਢ ਦਿੰਦੇ ਨੇ, ਐਸੀ ਟ੍ਰੇਨਿੰਗ ਹੁੰਦੀ ਹੈ। ਉਸ ਤੋਂ ਬਾਅਦ ਫਿਰ ਫੀਤੀ ਲੱਗਦੀ ਹੈ, ਜਿਹੜੀਆਂ ਦੋ ਦੋ ਲੱਗਦੀਆਂ। ਤੇ ਸੇਮ ਹੀ ਗੱਲ ਹੈ, ਇਹ ਫਕੀਰਾਂ ਦੇ ਵੀ ਐਵੇਂ ਫੀਤੀਆਂ ਨਹੀਂ ਲੱਗਦੀਆਂ, ਐਵੇਂ ਪਰਨਾ ਬੰਨ੍ਹ ਕੇ ਐ ਨਹੀਂ ਲੱਗਦਾ ਵੀ ਇਹ ਬੰਦਾ ਬਸ ਉੱਥੇ ਬਾਬਾ ਜੀ ਹੋ ਗਏ, ਬਣ ਗਏ, ਮੇਲਾ ਹੋ ਗਿਆ ਤੇ ਬਸ ਚੜ੍ਹਦੀ ਕਲਾ ਹੈ। ਐ ਨਹੀਂ ਕੁਝ ਵੀ ਹੁੰਦਾ। ਉਹਦੇ ਲਈ ਘਾਲਣਾ ਘਾਲਣੀ ਪੈਂਦੀ ਹੈ, ਸਾਲ ਮਾਰਨੇ ਪੈਂਦੇ ਹੈ, ਜ਼ਿੰਦਗੀ ਮਾਰਨੀ ਪੈਂਦੀ ਹੈ, ਸਭ ਕੁਝ ਛੱਡਣਾ ਪੈਂਦਾ ਹੈ। ਉਹਦੀ ਕਸਵੱਟੀ ਤੇ ਪੂਰਾ ਉਤਰਨ ਲਈ ਨਾ ਫਿਰ ਪਤਾ ਨਹੀਂ ਕੀ ਕੀ ਕਰਨਾ ਪੈਂਦਾ। ਸੱਚਾਈ ਹੈ, ਅਸੀਂ ਥੋੜ੍ਹਾ ਜਿਹਾ ਜਾਣਦੇ ਹਾਂ, ਬਹੁਤਾ ਨਹੀਂ, ਪਰ ਜਿੰਨਾ ਕੁ ਸੁਣਿਆ ਹੈ, ਓਨਾ ਪਤਾ ਹੈ, ਪਰ ਉੱਥੇ ਵੀ ਅਸੀਂ ਬੇਸਮਝ ਹਾਂ। ਤੇ ਉੱਥੇ ਬੇਸਮਝਾਂ ਦੀ ਜਿਹੜੀ ਜ਼ੁਬਾਨ ਹੈ, ਫਿਰ ਇਹ ਬੰਦ ਕਰ ਦਿੰਦੇ ਆ, ਕਹਿੰਦੇ ਐਤੇ ਨਹੀਂ, ਬਸ ਉਹਦੇ ਨਾਲ ਹੀ ਹੈ। ਪਰ ਮੈਂ ਕਹਿਣਾ ਹੈ, ਜਿੱਦਾਂ ਦੀ ਵੀ ਚਾਹਵਣ, ਇਹ ਤਕਦੀਰ ਬਣਾ ਦੇਵਣ, ਓਏ ਰਾਂਝਾ ਕੋਈ ਹੀਰ ਬਣਾ ਦੇਵਣ, ਓ ਕੋਈ ਹੀਰ। ਵਾਰੇ ਜਾਵਾਂ, ਮੈਂ ਸੌ ਸੌ ਵਾਰੇ ਜਾਵਾਂ ਦੇ ਸਦਕੇ, ਇਹਨਾਂ ਸਰਕਾਰਾਂ ਦੇ ਸਦਕੇ। ਇਹਨਾਂ ਦਰਬਾਰਾਂ ਦੇ ਸਦਕੇ। ਬਾਬਾ ਜੀ, ਮੇਰੀ ਸਰਕਾਰ, ਠੀਕ ਹੈ ਜੀ। ਲਓ, ਸਮਾਪਤੀ ਇਸੇ ਗੱਲ ਨਾਲ ਕਹਿਣੀ ਹੈ, ਪਰ ਤਾੜੀ ਵੱਜਣੀ ਚਾਹੀਦੀ ਹੈ ਮੇਰੇ ਬਾਬਾ ਜੀ ਲਈ। ਤੁਸੀਂ ਜਿਹਨੂੰ ਜਿਹਨੂੰ ਵੀ ਮੰਨਦੇ ਦੇ ਸਦਕੇ। ਇਹਨਾਂ ਦਰਬਾਰਾਂ ਦੇ ਸਦਕੇ। ਓ ਵੱਜੇ ਤਾਲੀ, ਵੱਜੇ ਤਾਲੀ ਉੱਤੇ ਤਾਲੀ, ਓ ਵੱਜੇ ਤਾਲੀ ਉੱਤੇ ਤਾਲੀ। ਸਰਕਾਰਾਂ ਦੇ ਸਦਕੇ, ਇਹਨਾਂ ਦਰਬਾਰ ਦੇ ਸਦਕੇ। ਹੋ ਹੋ।
Thank you, ਮਿਹਰਬਾਨੀ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਿਓ, ਬਹੁਤ ਬਹੁਤ ਸ਼ੁਕਰਾਨਾ। ਇੱਕ ਵਾਰੀ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਬਹੁਤ ਵੱਡਾ ਸਾਥ ਦਿੱਤਾ ਹੈ, ਤੁਸੀਂ ਬਹੁਤ ਪਿਆਰ ਕਰਦੇ ਹੋ ਸਰਕਾਰਾਂ ਨੂੰ, ਤੁਸੀਂ ਸਾਡੇ ਇੱਕ ਇੱਕ ਬੋਲ ਨੂੰ ਪਿਆਰ ਕਰਦੇ ਹੋ, ਇਹਦੇ ਲਈ ਰਿਣੀ ਹੈ, ਸ਼ੁਕਰਗੁਜ਼ਾਰ ਹੈ। ਬਾਬਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ, ਬਾਬਾ ਜੀ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ, ਆਈਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ, ਬਾਬਾ ਜੀ ਦੇ ਬਹੁਤ ਸਕੇ ਸੰਬੰਧੀ, ਪਰਿਵਾਰ, ਯਾਰ ਫਕੀਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸੋ ਸ਼ੁਕਰੀਆ, ਮਿਹਰਬਾਨੀ, ਮਿਹਰਬਾਨੀ ਜੀ।
ਇਹਨਾਂ ਦਰਬਾਰਾਂ ਦੇ ਸਦਕੇ ਖਾਲੀ ਕੋਈ ਵੀ ਮੁੜਦਾ ਨਹੀਂ, ਇਹਨਾਂ ਸਰਕਾਰਾਂ ਦੇ ਸਦਕੇ। ਬਹੁਤ ਸ਼ੁਕਰੀਆ, ਰਾਣੇ ਭਾਜੀ ਨੇ ਸਾਰੀਆਂ ਗੱਲਾਂ ਦਾ ਜ਼ਿਕਰ ਕਰਤਾ। ਰਾਣਾ ਭਾਜੀ ਨੂੰ ਬਹੁਤ ਸਾਰੀਆਂ ਮੁਬਾਰਕਾਂ, ਜਿਨ੍ਹਾਂ ਦੀ ਬਦੌਲਤ ਤੁਹਾਡੇ ਸਨਮੁਖ ਹੋਣ ਦਾ ਮੌਕਾ ਮਿਲਿਆ, ਦਰਬਾਰ ਵਿੱਚ ਹਾਜ਼ਰੀ ਪਾਉਣ ਦਾ ਮੌਕਾ ਮਿਲਿਆ। ਗਿੰਦੀ ਫੋਟੋਗ੍ਰਾਫੀ, ਗਿੰਦੀ ਭਾਜੀ, ਉਹਨਾਂ ਦੀ ਟੀਮ ਦਾ ਸਪੈਸ਼ਲੀ ਬਹੁਤ thanks, ਜਿਨ੍ਹਾਂ ਨੇ ਦਰਬਾਰ ਦਾ ਪੇਜ ਠਾਕੁਰ ਦੁਆਰਾ ਚੱਕ ਮੰਡੇਰ ਦਰਬਾਰ ਦੇ ਪੇਜ ਤੇ ਲਾਈਵ ਟੈਲੀਕਾਸਟ ਕੀਤਾ ਹੈ। ਗਿੰਦੀ ਭਾਜੀ, ਬਹੁਤ thank you, ਤੁਹਾਡਾ ਸ਼ੁਕਰੀਆ। ਔਰ ਦਾਰਾ ਸਾਊਂਡ ਬੰਗਾ, ਦਾਰਾ ਸਾਊਂਡ ਦਾ ਮੈਂ ਸਪੈਸ਼ਲੀ ਬਹੁਤ thanks ਕਰਦਾ। ਮਨੀ, ਹਨੀ ਵੀਰ ਸਾਰੇ ਬਹੁਤ ਪਿਆਰੇ ਹੈ। ਸੋ ਮੈਂ ਇਹਨਾਂ ਲਈ ਦੁਆ ਕਰਦਾ ਕਿ ਬਾਬਾ ਜੀ ਹਮੇਸ਼ਾ ਇਹਨਾਂ ਨੂੰ ਬਿਜ਼ੀ ਰੱਖਣ। ਔਰ ਸਾਡਾ ਜਸ ਟੈਂਟ ਹਾਊਸ ਮੋਹਾਲੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਬਹੁਤ ਪਿਆਰ। ਔਰ ਕਮਲ ਬਾਬਾ ਜੀ, ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਜਿੰਨੀ ਵੀ ਸੰਗਤ ਨੇ ਦਰਬਾਰ ਵਿੱਚ ਸੇਵਾ ਕੀਤੀ ਹੈ, ਹਮੇਸ਼ਾ ਸੱਚੀ ਸਰਕਾਰ ਠਾਕੁਰ ਦੁਆਰਾ ਦੀ ਜਿੰਨੀ ਵੀ ਸੰਗਤ ਹੈ, ਜੱਸੋ ਮਜਾਰਾ ਦੀ ਸੰਗਤ ਕੁਲ ਅੱਜ ਦਾ ਪ੍ਰੋਗਰਾਮ ਮੰਡਾਲੀ ਸ਼ਰੀਫ ਸਰਕਾਰ ਵੀ ਹਾਜ਼ਰੀ ਭਰ ਕੇ ਗਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਸੱਚੀਆਂ ਸਰਕਾਰਾਂ ਦੇ ਦਰਬਾਰ ਨੇ। ਔਰ ਆਓ ਇਸ ਦਰਬਾਰ ਵਿੱਚ ਆਪਾਂ ਸਾਰੇ ਬੋਲ ਸੱਚੇ ਦਰਬਾਰ ਕੀ, ਬੋਲੋ ਸੱਚੇ ਦਰਬਾਰ ਕੀ। ਸ਼ੁਕਰੀਆ, thank.